ਓਕੇ, ਲਓ ਵੀ ਮਿੱਤਰੋ, ਲੋਹੇ ਦੇ ਨਾਲ ਨਾਲ ਸਟੀਲ ਨੂੰ ਵੀ ਵੈਲਡਿੰਗ ਕਰੂਗੀ।
ਇਹ ਮਿਗ ਪਲੱਸ ਆਰਗ ਵੱਡੇ ਕੰਮਾਂ ਲਈ, ਟਰਾਲੀਆਂ ਲਈ, ਵੱਡੀਆਂ ਫੈਕਟਰੀਆਂ ਲਈ, ਸਵੇਰ ਤੋਂ ਸ਼ਾਮ ਤੱਕ ਕੰਮ ਕਰਨਾ ਜਿਹਨੇ। ਇਹ ਸਿੰਗਲ 2 3 ਮਿਗ ਆ।
ਓਕੇ ਜੀ।
ਪੂਰਾ ਫੁੱਲ ਹੈਵੀ ਡਿਊਟੀ ਮਸ਼ੀਨ ਆ ਜੀ ਇਹ।
ਲੈ ਵੀ ਸੱਜਣੋ, ਆ ਇੱਧਰ ਨਿਗਾਹ ਮਾਰ ਲਓ। ਆ ਮਸ਼ੀਨ ਨੂੰ ਇਹ ਨਹੀਂ ਹੈਗਾ ਵੀ ਕੋਈ ਨਵੀਂ ਚੀਜ਼ ਆ, ਇਹ ਨਹੀਂ ਹੈਗਾ ਵੀ ਕਿਤੋਂ ਮਿਲਦੀ ਨਹੀਂ, ਇਹ ਨਹੀਂ ਹੈਗਾ ਵੀ ਕੁਆਲਿਟੀ ਇਕੱਲੀ ਇਹਨਾਂ ਕੋਲੋਂ ਮਿਲੂਗੀ ਜਿੱਥੇ ਆਪਾਂ ਖੜੇ ਆ। ਸਾਰੇ ਕਿਤੇ ਕੁਆਲਿਟੀਆਂ ਵੀ ਵਧੀਆ ਮਿਲ ਜਾਂਦੀਆਂ ਨੇ, ਮਸ਼ੀਨ ਵੀ ਮਿਲ ਜਾਂਦੀ ਆ, ਪਰ ਕਿਤੇ ਨਾ ਕਿਤੇ ਜਦੋਂ ਆਪਾਂ ਵਧੀਆ ਕੁਆਲਿਟੀ ਦੇ ਵਿੱਚ ਨਾਲ ਘੱਟ ਰੇਟ ਦੀ ਗੱਲ ਕਰਦੇ ਆ, ਫਿਰ ਗਲੈਕਸੀ ਵਾਲੇ ਯਾਦ ਆ ਜਾਂਦੇ ਨੇ। ਅਨਵਰ ਜੀ, ਸਵਾਗਤ ਹੈ ਜੀ, ਠੀਕ ਠਾਕ ਹੋ?
ਹਾਂਜੀ, ਠੀਕ ਹੈ।
ਅੱਛਾ, ਇਹਦਾ ਤਾਂ ਰੇਟ ਮੈਨੂੰ ਲੱਗਦਾ ਪੂਰਾ ਫੁੱਲ ਘੱਟ ਦੇ ਦੋਗੇ ਨਾ?
ਪੂਰਾ ਫੁੱਲ ਘੱਟ ਦੇ ਦਾਂਗੇ।
ਘੱਟ ਨਾ ਦਿਓ ਜੀ, ਵਧੀਆ ਦਿਓ।
ਵਧੀਆ ਜੀ, ਜੀ।
ਕੁਆਲਿਟੀ ਦੱਸੋ ਕਿਹੋ ਜਿਹੀ ਹੈ ਜੀ?
ਕੁਆਲਿਟੀ ਬਹੁਤ ਵਧੀਆ ਜੀ, ਅਸੀਂ ਵਧੀਆ ਚੀਜ਼ਾਂ ਵੇਚਦੇ ਹਾਂ ਸਾਰੀਆਂ।
ਬਿਲਕੁਲ ਜੀ।
ਕਸਟਮਰਾਂ ਦੀ ਡਿਮਾਂਡ ਦੀ ਮਸ਼ੀਨਾਂ ਦੇ ਨਾਲ ਨਾਲ ਵੀ ਚੌਕਸ ਆ, 14 ਇੰਚੀ ਗ੍ਰਾਈਂਡਰ ਵੀ ਚਾਹੀਦੇ ਨੇ।
ਜੀ।
ਸੋ ਅਸੀਂ ਉਹ ਵੀ ਕਸਟਮਰਾਂ ਲਈ ਲਿਆਏ ਜੀ।
ਓਕੇ ਜੀ।
ਹਾਂਜੀ।
ਤੇ ਇਹ ਇੱਧਰ ਨਾ ਜਿਹੜੀ ਮੇਨ ਗੱਲ ਮੈਂ ਬਾਅਦ ਦੇ ਵਿੱਚ ਦਿਖਾਉਣ ਲੱਗਿਆ ਹੈਗੀ, ਮੇਨ ਆ ਮਿੱਗ।
ਹਾਂਜੀ, ਮਿੱਗ।
ਮਿੱਗ, ਟਿੱਗ ਤੇ ਆਰਕੋ ਤਿੰਨੇ ਹੀ ਨੇ ਇਹਦੇ ਵਿੱਚ।
ਇਹ ਮਿੱਗ ਪਲੱਸ ਆਰਗ ਵੱਡੇ ਕੰਮਾਂ ਲਈ, ਟਰਾਲੀਆਂ ਲਈ, ਵੱਡੀਆਂ ਫੈਕਟਰੀਆਂ ਲਈ, ਸਵੇਰ ਤੋਂ ਸ਼ਾਮ ਤੱਕ ਕੰਮ ਕਰਨਾ ਜਿਹਨੇ। ਇਹ ਸਿੰਗਲ 2 3 ਮਿੱਗ ਆ।
ਓਕੇ ਜੀ।
ਪੂਰਾ ਫੁੱਲ ਹੈਵੀ ਡਿਊਟੀ ਮਸ਼ੀਨ ਆ ਜੀ ਇਹ। ਇਹ ਅਸੀਂ ਸਿਰਫ ਸਿਰਫ ਬਹੁਤ ਘੱਟ ਰੇਟ 'ਚ 34,000 'ਚ ਅਸੀਂ ਦਵਾਂਗੇ ਜੀ ਇਹ ਸਿੰਗਲ 2 3 ਮਿੱਗ ਮਸ਼ੀਨ।
ਦੇਖੋ ਜੀ, 34,000 ਚ ਪਹਿਲਾਂ ਵੀ ਦਿੰਦੇ ਹੋ, ਹੁਣ ਵੀ ਦਿੰਦੇ ਹੋ, ਦਿੰਦੇ ਆ ਰਹੇ ਹੋਵੋਗੇ, ਦਿੰਦੇ ਰਹੋਗੇ। ਚਲੋ ਸਮੇਂ ਦੇ ਹਿਸਾਬ ਨਾਲ ਰੇਟ ਵੱਧ ਘੱਟ। ਸਾਡੇ ਦਰਸ਼ਕਾਂ ਨੂੰ ਅੱਜ, ਕਿਉਂਕਿ ਤੁਹਾਨੂੰ ਬਹੁਤ ਪਿਆਰ ਕਰਨ ਲੱਗ ਗਏ, ਕੋਈ ਚੀਜ਼ ਦਿਓ ਵੱਖਰੀ ਜਿਹੜਾ ਬੰਦਾ ਸ਼ੇਅਰ ਕਰੂਗਾ।
ਚੀਜ਼ ਵੀ ਦੇ ਦਿਆਂਗੇ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਜੀ। ਅਸੀਂ ਇਹ 15 ਕਿਲੋ ਦਾ ਕੋਇਲ ਮਿੱਗ ਮਸ਼ੀਨ ਨਾਲ ਦਵਾਂਗੇ ਜੀ।
ਜੀ।
15 ਕਿਲੋ ਦਾ 0.8 ਦੀ ਤਾਰ ਜਿਹੜੀ ਇਹ 'ਚ ਚੱਲਦੀ ਆ। ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਅਸੀਂ ਇਹ ਕੋਇਲ ਫ੍ਰੀ ਦਵਾਂਗੇ ਜੀ।
ਅੱਛਾ, ਇੱਕ ਇਹ ਮੈਨੂੰ ਐਂ ਦੱਸ ਦਿਓ ਵੀ ਇਹ ਗੈਸ ਤੋਂ ਬਿਨਾਂ ਚੱਲਣ ਵਾਲੀ ਹੈ ਕਿ ਗੈਸ ਨਾਲ ਚੱਲਣ
ਨਹੀਂ, ਜਿਹੜੀਆਂ ਵੱਡੀਆਂ ਮਿੱਗਾਂ ਆ ਜਾਂਦੀਆਂ ਨੇ, ਸਵੇਰ ਤੋਂ ਸ਼ਾਮ ਵਰਕ ਕਰਦੇ ਨੇ, ਉਹ ਗੈਸ ਨਾਲ ਹੀ ਬੈਸਟ ਰਹਿੰਦੀਆਂ ਨੇ।
ਠੀਕ ਹੈ ਜੀ।
ਪੜਤੇ 'ਚ ਪੈਂਦੀਆਂ ਨੇ।
ਅੱਛਾ, ਸਟੀਲ ਵੀ ਕਰੂਗੀ?
ਹਾਂਜੀ, ਹਾਂਜੀ, ਸਾਰਾ ਕਰੂਗੀ ਜੀ।
ਓਕੇ, ਲੈ ਵੀ ਮਿੱਤਰੋ, ਲੋਹੇ ਦੇ ਨਾਲ ਨਾਲ ਸਟੀਲ ਨੂੰ ਵੀ ਵੈਲਡਿੰਗ ਕਰੂਗੀ। ਸਾਫ਼ ਕਿੰਨਾ ਕਰੂਗੀ ਵੈਲਡਿੰਗ?
ਸਫਾਈ ਬਹੁਤ ਵਧੀਆ ਸਫਾਈ ਕਰੂਗੀ। ਗੈਸ ਨਾਲ ਦਾ ਜਿਹੜੇ ਚਲਾਉਂਦੇ ਨੇ ਪੱਕੇ, ਬਹੁਤ ਜ਼ਿਆਦਾ ਸਫਾਈ ਆਉਂਦੀ ਹੈ ਜੀ, CO2 gas ਲੱਗ ਕੇ।
ਰੇਟ ਵੀ ਬਹੁਤ ਘੱਟ ਆ, ਪਲੱਸ ਜੇ ਸ਼ੇਅਰ ਕਰ ਦੋਗੇ 1500 ਦਾ ਗਿਫਟ ਵੀ ਮਿਲ ਜੂਗਾ। ਤੇ ਕੁਆਲਿਟੀ ਦੀ ਗੱਲ ਜਦੋਂ ਕਰਦੇ ਆ, ਇਹ ਤਾਂ ਵੈਸੇ ਹੀ ਵਧੀਆ ਬ੍ਰਾਂਡ ਰੱਖਣ ਦੇ ਵਿੱਚ, ਵਧੀਆ ਚੀਜ਼ ਦੇਣ ਦੇ ਵਿੱਚ ਵੈਸੇ ਹੀ ਮਸ਼ਹੂਰ ਹੋ ਗਏ। ਅਨਵਰ ਗਲੈਕਸੀ ਵੈਲਡਿੰਗ ਵਰਕਸ ਵਾਲੇ, ਸੌਰੀ, ਮਕੈਨੀਕਲ ਵਰਕਸ ਵਾਲੇ। ਐਡਰੈਸ ਇਹਨਾਂ ਦਾ ਖੰਨਾ ਰੋਡ ਤੇ ਪੁਰਾਣੀ ਚੁੰਗੀ ਕੋਲੇ ਇਹਨਾਂ ਦਾ ਜਿਹੜਾ ਸਟੋਰ ਹੈਗਾ ਮਲੇਰਕੋਟਲੇ ਦੇ ਵਿੱਚ। ਇੱਥੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ ਤੇ ਆਰਡਰ ਵੀ ਕਰ ਸਕਦੇ ਹੋ। ਧੰਨਵਾਦ ਅਨਵਰ ਜੀ।
ਠੀਕ ਹੈ।
ਧੰਨਵਾਦ ਦਰਸ਼ਕੋ ਤੁਹਾਡਾ, ਸਤਿ ਸ਼੍ਰੀ ਅਕਾਲ।